ਜਿਨ ਹਰਿ ਰਸਨਾ ਨ ਪਾਇਆ ਤੂੰ ਘਾਟ ਨਹੀਂ ਲੰਬਾ ਜੋ।
ਮਹਾਰਾਜ ਨੇ ਖੁਰਾਕਾਂ ਦਿੱਤੀਆਂ। ਬੱਕਰੇ ਛਕੋ। ਅੱਜ ਵੀ ਫੌਜਾਂ ਵਿੱਚ ਜਿਨ੍ਹਾਂ ਨੂੰ ਲੜਾਈ ਵਾਸਤੇ ਤਿਆਰ ਰੱਖਣਾ, ਜਿਨ੍ਹਾਂ ਨੂੰ ਮੌਤ ਲਈ ਤਿਆਰ ਰੱਖਣਾ, ਉਹਨਾਂ ਨੂੰ ਹਫ਼ਤੇ ਵਿੱਚ ਦੋ ਵਾਰ ਗਲੇ ਛਕਾਏ ਜਾਂਦੇ ਨੇ।
ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਪਿੰਡ ਡੱਲੇ ਤੋਂ ਤੀਸਰਾ ਸਮਾਗਮ ਹੈ ਜਿਹੜਾ ਨਗਰ ਕੀਰਤਨ ਜਿਹੜਾ ਆ ਰਿਹਾ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਮਦਮਾ ਸਾਹਿਬ ਆ ਤੀਸਰਾ ਸਮਾਗਮ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇਸੇ ਤਰ੍ਹਾਂ ਪ੍ਰੇਮ ਤੇ ਪਿਆਰ ਸਲੂਕ ਬਣਾ ਕੇ ਰੱਖੇ ਸੰਗਤ ਦੇ ਉੱਤੇ ਤੇ ਬਾਬਾ ਜੀ ਦੇ ਉੱਤੇ ਵੀ ਚੜ੍ਹਦੀ ਕਲਾ ਕਰਨ, ਜੋ ਸਾਡੀ ਸੰਗਤ ਦੀ ਸੇਵਾ ਕਰਦੇ ਨੇ ਆਏ ਜਾਈ ਦੀ। ਧੰਨ ਧੰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਤਪ ਸਥਾਨ 'ਤੇ ਹਰ ਮੱਸਿਆ ਦੀ ਤਰ੍ਹਾਂ ਸੰਗਤ ਆਉਂਦੀ ਏ ਪੈਦਲ ਚੱਲ ਕੇ। ਪਿੰਡ ਡੱਲੇ ਤੋਂ ਸੰਗਤ ਚੱਲ ਕੇ ਆਉਂਦੀ ਏ। ਉੱਥੋਂ ਸਤਿਗੁਰੂ ਜੀ ਨੇ ਕਿਰਪਾ ਕੀਤੀ ਏ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਸਾਡੇ 'ਤੇ ਮਿਹਰ ਭਰਿਆ ਹੱਥ ਰੱਖਿਆ ਤੇ ਨਗਰ ਕੀਰਤਨ ਦੀ ਸੇਵਾ ਨਾਲ ਦੀ ਨਾਲ ਲੈਂਦੇ ਨੇ ਧੰਨ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਗੁਰਪੁਰਬ 'ਤੇ। ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।